ਉੱਚਾ ਉੱਠ ਜ਼ਮੀਨ ਤੋਂ ਪਿਆਰੇ, ਤੈਨੂੰ ਖੰਭ ਰੱਬ ਨੇ ਲਾਏ, ਉਹ ਕਿਉਂ ਰਿੜੇ ਗੋਡਿਆਂ ਪਰਨੇ, ਜੋ ਓਡੇ ਅਸਮਾਨੀ ਜਾਏ। ਅਰਸ਼ੀ ਤਾਣ ਜਿਹਦੇ ਹੋ ਪੱਲੇ, ਉਹ ਕਿਉਂ ਭੁੰਜੇ ਆਏ। ਸਵਾਗਤ, ਜੀ ਆਇਆਂ ਨੂੰ, ਬਹੁਤ ਬਹੁਤ ਇਸਤਕਬਾਲ, ਖੁਸ਼ਾਮਦੀਦ। ਪ੍ਰੋਗਰਾਮ ਰੂਬਰੂ, ਮੈਂ ਹਾਂ ਨਵਜੋਤ ਕੌਰ। ਭਾਈ ਵੀਰ ਸਿੰਘ ਦੀਆਂ ਇਹਨਾਂ ਖੂਬਸੂਰਤ ਸਤਰਾਂ ਨੇ ਕਿਸੇ ਦੀ ਜ਼ਿੰਦਗੀ ਨੂੰ ਐਸੇ ਆਯਾਮ ਬਖਸ਼ ਦਿੱਤੇ ਕਿ ਉਹ ਪਹਿਲਾਂ ਸ਼ਾਇਦ ਕਿਤੇ ਕਿਤੇ ਰੁਕਿਆ ਹੋਵੇਗਾ, ਕਿਤੇ ਥੋੜ੍ਹਾ ਜਿਹਾ ਡਰਿਆ ਹੋਵੇਗਾ, ਕਿਤੇ ਥੋੜ੍ਹਾ ਜਿਹਾ ਹੌਸਲਾ ਪਸਤ ਹੋਇਆ ਹੋਵੇਗਾ, ਪਰ ਇਹ ਸਤਰਾਂ ਨੇ ਉਹਦੇ ਅੰਦਰ ਐਸੀ ਰੂਹ ਫੂਕ ਦਿੱਤੀ ਕਿ ਉਹ ਦੁਨੀਆ ਦੇ ਉੱਤੇ ਮੋਹਰੀ ਬਣ ਬੈਠਾ, ਦੁਨੀਆ ਦੇ ਵਾਸਤੇ ਐਸੀ ਮਿਸਾਲ ਬਣ ਬੈਠਾ। ਤੇ ਫਿਰ ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਰੂਬਰੂ ਪ੍ਰੋਗਰਾਮ ਦੇ ਰੂਹੇ ਰਵਾਂ ਬਣ ਬੈਠਾ। ਪ੍ਰੋਗਰਾਮ ਰੂਬਰੂ, ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਇਹ ਦੱਸ ਦਿੰਦੇ ਹਾਂ, ਦੇਸ਼ ਵਿਦੇਸ਼ਾਂ ਵਿੱਚ ਬੈਠੇ ਸਾਰੇ ਦਰਸ਼ਕ ਜਿਹੜੇ ਉਡੀਕਦੇ ਨੇ ਇਸ ਪ੍ਰੋਗਰਾਮ ਨੂੰ, ਜਿਹੜੇ ਇਹ ਵੀ ਸੋਚਦੇ ਨੇ ਵੀ ਅੱਜ ਕੌਣ ਹੋਣਗੇ, ਅੱਜ ਕਿਹਨਾਂ ਨਾਲ ਮੁਲਾਕਾਤ ਹੋ ਰਹੀ ਹੈ, ਅੱਜ ਕਿਹੜੀ ਐਸੀ ਮਹਾਨ ਸ਼ਖਸੀਅਤ ਹੈ, ਕਿਹੜੀ ਐਸੀ ਅਜ਼ੀਮ ਹਸਤੀ ਹੈ ਜਿਨ੍ਹਾਂ ਦੇ ਨਾਲ ਸਾਨੂੰ ਅੱਜ ਮਿਲਾਉਣ ਲੱਗੇ ਨੇ, ਜਿਨ੍ਹਾਂ ਦੀ ਜ਼ਿੰਦਗੀ ਕਈਆਂ ਦੇ ਉੱਤੇ ਛਾਪ ਛੱਡੇਗੀ।
ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਇਸ ਇੱਕ ਤਹੱਈਏ ਦੇ ਨਾਲ ਸ਼ੁਰੂ ਕੀਤਾ ਕਿ ਜੇ ਮੈਂ ਆਪਣੇ ਲਈ ਕੁਝ ਕਰਾਂਗਾ ਤੇ ਸ਼ਾਇਦ ਥੋੜ੍ਹਾ ਜਿਹਾ ਤੁਰ ਕੇ ਤੇ ਥੱਕ ਜਾਵਾਂਗਾ, ਪਰ ਮੈਂ ਤਾਂ ਉਹਨਾਂ ਲਈ ਤੁਰਨਾ ਹੈ ਕਿ ਮੇਰਾ ਸਫ਼ਰ ਜਿੱਥੇ ਖਤਮ, ਉੱਥੇ ਦੂਸਰੀ ਮੰਜ਼ਿਲ ਵਾਸਤੇ ਅਗਲਾ ਸਫ਼ਰ ਮੈਂ ਸ਼ੁਰੂ ਕਰ ਦੇਣਾ। ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਮਹਾਨ ਸ਼ਖਸੀਅਤਾਂ ਨੂੰ ਕਿਸੇ ਵੀ ਐਸੇ ਖੇਤਰ ਦੇ ਵਿੱਚ, ਚਾਹੇ ਉਹ ਲੇਖਣੀ ਦਾ ਖੇਤਰ ਹੈ, ਚਾਹੇ ਉਹ ਕਿਰਤ ਦਾ ਖੇਤਰ ਹੈ, ਚਾਹੇ ਉਹ ਕਲਾ ਦਾ ਖੇਤਰ ਹੈ, ਚਾਹੇ ਰੰਗ ਮੰਚ ਦਾ ਖੇਤਰ ਹੈ, ਚਾਹੇ ਗਾਇਕੀ ਦਾ, ਚਾਹੇ ਅਦਾਕਾਰੀ ਦਾ, ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਤੇ ਅੱਜ ਵੀ ਅਸੀਂ ਇੱਕ ਐਸੀ ਮਾਇਨਾਜ਼ ਹਸਤੀ ਨੂੰ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ ਪ੍ਰੋਗਰਾਮ ਰੂਬਰੂ ਦੇ ਵਿੱਚ। ਦੇਰ ਨਹੀਂ ਕਰਦੀ ਆ, ਮਿਲਾਉਣੀ ਆ ਜੀ ਹੁਣ ਤੁਹਾਨੂੰ ਉਹਨਾਂ ਦੇ ਨਾਲ, ਡਾਕਟਰ ਸੰਦੀਪ ਸਿੰਘ ਕੌੜਾ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਵੀ ਨੇ, ਆਪਣੇ ਆਪ ਦੇ ਵਿੱਚ ਇੱਕ ਮਿਸਾਲ ਵੀ ਨੇ। NSDC, National Skill Development Corporation International, ਤੇ ਇਸ ਵੱਡੀ ਆਰਗੇਨਾਈਜੇਸ਼ਨ ਦੇ ਇਸ ਵੇਲੇ ਉਹ ਸਲਾਹਕਾਰ ਨੇ। ਤੇ ਕਮ ਸੇ ਕਮ ਵੀ ਜੇ ਤਜਰਬੇ ਦੀ ਗੱਲ ਕਰੀਏ ਤੇ 2.5 ਦਹਾਕੇ ਤੋਂ ਸੇਵਾ ਕਰ ਰਹੇ ਨੇ। ਸੋ ਬਹੁਤ ਬਹੁਤ ਸਵਾਗਤ ਸਰ ਪ੍ਰੋਗਰਾਮ ਰੂਬਰੂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਕਿੱਥੋਂ ਹੁੰਦੀ ਹੈ, ਇਹ ਫੁਰਨਾ ਕਦੋਂ ਆਉਂਦਾ ਹੈ, ਇਹਦੇ ਬਾਬਤ ਇਹ ਸਵਾਲ ਰਹੇਗਾ ਦੂਜੇ ਨੰਬਰ ਤੇ। ਪਹਿਲੇ ਨੰਬਰ ਤੇ ਵੀ ਅਸੀਂ ਕਿਸ ਖਿੱਤੇ ਨੂੰ ਬਿਲੋਂਗ ਕਰਦੇ ਹਾਂ, ਸਾਡੀਆਂ ਜੜ੍ਹਾਂ ਕਿੱਥੇ ਨੇ ਤੇ ਕਿੱਥੋਂ ਕਿੱਥੋਂ ਸਫ਼ਰ ਸ਼ੁਰੂ ਕੀਤਾ, ਜਿੱਥੇ ਸ਼ਬਦਾਂ ਦੀ ਖੇਡ ਨਾਲ ਖੇਡਦੇ ਖੇਡਦੇ ਆਪਣੇ ਅੰਦਰ ਇਹ ਸਿੱਖਿਆ ਜਿਹੜੀ ਹੈ ਉਹਨੇ ਕਰਵਟ ਬਦਲੀ ਤੇ ਇਸ ਪਾਸੇ ਤੁਰੇ ਅਸੀਂ।
ਮੇਰੀ ਜਿਹੜੀ ਮੈਂ ਬਿਲੋਂਗ ਕਰਦਾ ਜੀ ਮਾਝੇ ਖੇਤਰ ਨੂੰ ਐਂਡ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਜੰਮਪਲ ਹੈ ਐਂਡ ਉੱਥੋਂ ਹੀ ਮੁੱਢਲੀ ਸਿੱਖਿਆ ਜਦੋਂ ਇੱਕ ਪਿੰਡ ਤੋਂ ਲਈ ਔਰ ਲੈ ਕੇ ਅੱਗੇ ਵਧੇ, ਤੇ ਮੈਨੂੰ ਯਾਦ ਹੈ ਨੀਅਰ ਅਬਾਊਟ ਜਦੋਂ ਅਸੀਂ 8 ਸਟੈਂਡਰਡ ਦੇ ਵਿੱਚ ਸੀ, ਮੈਂ ਸਰਕਾਰੀ ਸਕੂਲ ਚੋਂ ਪੜ੍ਹਦੇ ਸੀ, ਪਰ ਇੱਕ ਹੌਸਲਾ ਔਰ ਇੱਕ ਜਜ਼ਬਾ ਇਹ ਸੀ ਉਸ ਟਾਈਮ ਇੱਕ ਆ ਗਿਆ ਕਿ ਅੱਗੇ ਵਧਣਾ ਹੈ, ਵੀ ਵਧਣਾ ਅੱਗੇ ਹੈ।
ਜੀ। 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 ਹੂੰ ਜੀ।
ਤਾਂ ਮੈਂ ਦੇਖਿਆ ਵੀ ਮੈਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ।
ਹੂੰ
ਤੇ ਆਪਣਾ ਜਿਹੜਾ 9th ਔਰ 10th ਦਾ ਸਫ਼ਰ ਸੀ, ਫਿਰ ਮੈਂ ਇੱਕ ਪਹਿਲਾਂ ਪਹਿਲਾਂ ਪੰਜਾਬੀ ਮੀਡੀਅਮ 'ਚ ਸੀ, ਫਿਰ ਅਸੀਂ ਇੰਗਲਿਸ਼ ਮੀਡੀਅਮ ਦੇ ਵਿੱਚ ਮੈਂ ਇੱਕ ਐਡਮਿਸ਼ਨ ਲਈ ਇੱਕ ਸਕੂਲ ਦੇ ਵਿੱਚ ਆਪਣਾ ਸ਼ੁਰੂਆਤ ਕੀਤੀ ਔਰ ਉੱਥੇ ਬੈਠ ਕੇ ਇੱਕ ਹੋਰ ਚੀਜ਼ ਐਨਾਲਿਸਿਸ ਕੀਤੀ ਵੀ ਜੇ ਅੱਗੇ ਵਧਣਾ ਹੈ, ਹੋਰ ਅੱਗੇ ਵਧਣਾ ਹੈ, ਜੇ ਮੈਂ ਆਪਣਾ ਦਾਇਰਾ ਇਹ ਦੇਖਾਂ ਕਿ ਵੀ ਮੈਂ ਅੰਮ੍ਰਿਤਸਰ ਰੱਖਣਾ ਹੈ, ਪੰਜਾਬ ਰੱਖਣਾ ਹੈ ਕਿ ਗਲੋਬਲ।
ਜੀ। ਜੀ। ਹੂੰ ਹੂੰ ਜੀ।
ਸੋਚ ਵੱਡੀ ਸੀ। ਤੇ ਉਸੇ ਟਾਈਮ ਤੇ ਹੀ ਫਿਰ ਇੱਕ ਆਇਆ ਕਿ ਮੈਂ ਲੈਂਗੁਏਜ ਜਿਹੜੀ ਪ੍ਰੋਫੀਸ਼ੀਐਂਸੀ ਹੈ ਮੈਨੂੰ ਆਉਣੀ ਚਾਹੀਦੀ ਹੈ।
ਹੂੰ
ਔਰ ਅੱਜ ਕੱਲ੍ਹ ਦਾ ਜੋ ਦੌਰ ਹੈ, ਇਹਦੇ ਵਿੱਚ ਤੇ ਬਹੁਤ ਕੁਝ ਹੈਗਾ ਹੈ ਸਾਡੇ ਕੋਲ, ਇੰਟਰਨੈਟ ਹੈ।
ਜੀ ਜੀ ਜੀ।
ਤੇ ਮੈਨੂੰ ਯਾਦ ਹੈ ਕਿ ਮੈਂ ਇੰਨੇ ਪੈਸੇ ਵੀ ਨਹੀਂ ਸੀ ਹੈਗੇ ਕਿ ਇੰਗਲਿਸ਼ ਪੇਪਰ ਜਿਹੜੀ ਹੈ ਖਰੀਦ ਸਕੀਏ।
ਹੂੰ। ਜੀ।
ਤੇ ਮੈਨੂੰ ਯਾਦ ਹੈ ਮੈਂ 8 ਤੋਂ 10 ਕਿਲੋਮੀਟਰ ਇੱਕ ਜਗ੍ਹਾ 'ਤੇ ਜਾਣਾ ਸਕੂਲ ਤੋਂ ਬਾਅਦ ਔਰ ਬੋਰੋ ਕਰਨੀ ਨਿਊਜ਼ਪੇਪਰ ਔਰ ਉਹਨੂੰ ਪੜ੍ਹ ਕੇ ਉਹ 'ਚੋਂ ਵਰਡ ਦੇਖਣੇ, ਇੰਗਲਿਸ਼ ਦੇ ਵਰਡ, ਤੇ ਫਿਰ ਡੀਡੀ ਦੇ ਉੱਤੇ ਹੀ ਇੰਗਲਿਸ਼ ਨਿਊਜ਼ ਆਉਂਦੀ ਸੀ ਉਸ ਟਾਈਮ, ਤੇ ਉਹਨੂੰ ਸੁਣਨਾ ਤੇ ਰਾਈਟਿੰਗ ਔਰ ਲਿਸਨਿੰਗ ਜਿਹੜੀਆਂ ਸਕਿੱਲਸ ਸੀ ਉੱਥੋਂ ਲਈਆਂ।
ਜੀ। ਹੂੰ। ਹੂੰ। ਜੀ।
ਔਰ ਇਹ 'ਚ ਮੈਨੂੰ 2-3 ਸਾਲ ਲੱਗੇ। ਮੈਂ ਸਟੱਡੀ ਵਿੱਚ ਤਾਂ ਕਾਫੀ ਇੰਟੈਲੀਜੈਂਟ ਸੀ, ਬਟ ਲੈਂਗੁਏਜ ਪ੍ਰੋਫੀਸ਼ੀਐਂਸੀ, ਕਿਉਂਕਿ ਪਿਛਲੀ ਬੈਕਗਰਾਉਂਡ ਨਹੀਂ ਸੀ, ਬਟ ਮੈਂ ਉਸ ਨੂੰ ਫਿਰ ਓਵਰਕਮ ਕਰ ਗਿਆ ਮਿਹਨਤ ਕਰਕੇ, ਬਿਨਾਂ ਕਿਸੇ ਰਿਸੋਰਸਸ ਦੇ ਇੱਕ ਐਸੀ ਪ੍ਰੋਫੀਸ਼ੀਐਂਸੀ ਲੈਵਲ 'ਤੇ ਪਹੁੰਚੇ।
ਜੀ। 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 ਜੀ।
ਔਰ ਜਦੋਂ ਮੈਂ ਪਹਿਲੀ ਵਾਰ ਬੋਲਿਆ, ਮੈਂ ਇਹ ਗੱਲ ਜਿਹੜੀ ਦੱਸਣਾ ਬੜਾ ਮੰਦ ਹੈ ਕਿ ਮੈਂ ਬੋਲਣਾ ਚਾਹੁੰਦਾ ਸੀ ਵੀ ਆਤ ਗਈ ਵੀ ਬੋਲੀਏ ਕਿੱਥੇ।
ਜੀ। ਜੀ, ਜ਼ਰੂਰ। ਹਾਂਜੀ। ਹੂੰ।
ਤੇ ਜਦੋਂ ਮੈਂ ਫਸਟ ਟਾਈਮ ਬੋਲਿਆ ਤਾਂ ਮੈਨੂੰ ਯਾਦ ਹੈ ਕਲਾਸ ਦੇ ਵਿੱਚ ਇੱਕ ਟੀਚਰ ਨੇ ਕਿਹਾ ਵੀ ਯਾਰ, ਜੋ ਪੜ੍ਹਾਇਆ ਗਿਆ ਇਹਨੂੰ ਬੋਲੋ।
ਜੀ।
ਤੇ I spoke in English at that time for half an hour.
ਹੂੰ।
And ਇਹ ਮੈਂ ਗੱਲ ਦੱਸਦਾ, ਉਸ ਤੋਂ ਬਾਅਦ ਅੱਜ ਤੱਕ ਦਾ ਜੇ ਮੈਂ ਦੇਖਾਂ ਤਾਂ ਮੈਂ ਕਿੱਥੇ ਨਹੀਂ ਬੋਲਿਆ।
ਲਗਾਤਾਰ। ਜੀ।
ਜੇ ਮੈਂ ਬੋਲਾਂ, ਚਾਹੇ ਉਹ ਫੋਰਮ ਵੱਡੀਆਂ ਫੋਰਮ ਹੋਣ, ਦੋ ਪਾਰਲੀਮੈਂਟ 'ਚ ਮੈਂ ਬੋਲਿਆ ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ।
ਜੀ। ਜੀ। ਹੂੰ। ਜੀ।
ਔਰ ਅੱਜ ਵੀ ਮੈਨੂੰ ਕਿ ਲੋਕ ਕਹਿੰਦੇ ਨੇ ਵੀ ਤੁਸੀਂ ਹੋ ਹੀ ਨਹੀਂ ਸਕਦਾ ਤੁਸੀਂ ਸਰਕਾਰੀ ਸਕੂਲ ਚੋਂ ਪੜ੍ਹੇ ਹੋ, ਦਾ ਵੇ you speak.
ਜੀ। ਜੀ। ਜੀ।
ਤੋਂ ਬਸ ਮਿਹਨਤ ਸੀ, ਉਹ ਪਰਮਾਤਮਾ ਦਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਗੁਰੂ ਦੀ ਨਗਰੀ ਸੀ, ਉੱਥੋਂ ਸ਼ੁਰੂਆਤ ਹੋਈ ਔਰ ਇਸ ਤਰ੍ਹਾਂ ਅੱਗੇ ਵਧਦੇ ਗਏ।
ਜੀ। ਬਿਲਕੁਲ। ਫਿਰ ਉਸ ਤੋਂ ਬਾਅਦ ਜਦੋਂ ਤਕਨੀਕੀ ਸਿੱਖਿਆ ਵਾਲੇ ਪਾਸੇ ਨੂੰ ਤੁਰ ਪਏ ਵੀ ਇਹਨੂੰ ਇੱਕ ਐਸੀ ਲਹਿਰ ਬਣਾ ਕੇ ਤੁਰ ਪੈਣਾ ਮੈਂ, ਤੇ ਇਹ ਜਿਹੜਾ ਜਜ਼ਬਾ ਸੀ ਅੰਦਰ, ਇਹਨੇ ਕਦੋਂ ਤੋਂ ਘਰ ਕਰ ਲਿਆ?
ਤੇ ਮੈਨੂੰ ਸੀ ਕਿ ਵੀ ਜਦੋਂ ਮੈਂ ਸੈਟਲ ਹੋ ਗਿਆ, ਮੈਂ ਪਹਿਲਾ ਇੱਕ ਕੰਮ ਕਰਨਾ ਹੈ ਵੀ ਐਸਾ ਇੱਕ ਚੀਜ਼ ਲੈ ਕੇ ਆਣੀ, ਇੱਕ ਐਸਾ ਈਕੋਸਿਸਟਮ ਡਿਵੈਲਪ ਕਰਾਂਗੇ ਕਿ ਹੋਰ ਜਿਹੜੇ ਯੂਥ ਹੈ ਉਹਨੂੰ ਇੰਨਾ ਲੰਬਾ ਸਫ਼ਰ ਨਾ ਤੈਅ ਕਰਨਾ ਪਵੇ।
ਹੂੰ। ਜੀ। ਨਾ ਤੈਅ ਕਰਨਾ ਪਏ।
ਪਹੁੰਚਣਾ ਮੰਜ਼ਿਲ ਦੇ ਉੱਤੇ ਤਾਂ ਮੰਜ਼ਿਲ ਸਾਹਮਣੇ ਨਜ਼ਰ ਆਉਣੀ ਚਾਹੀਦੀ ਹੈ।
ਜੀ।
ਮੰਜ਼ਿਲ ਦਾ ਜਜ਼ਬਾ ਤੁਹਾਡੇ 'ਚ ਹੋਵੇ, ਉਹਨੂੰ ਲੈ ਕੇ ਚੱਲੋ।
ਜੀ।
ਤੇ ਇਹ ਫਿਰ ਸਕੂਲ ਤੋਂ ਬਾਅਦ ਜਦੋਂ ਐਜੂਕੇਸ਼ਨ 'ਚ ਗਏ, ਕਾਲਜ ਐਜੂਕੇਸ਼ਨ ਔਰ ਫਾਈਨਲ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ, ਉਦੋਂ ਹੀ ਜਜ਼ਬਾ ਸੀ।
ਜੀ।
ਪਰ ਪਹਿਲਾਂ ਇਹ ਸੀ ਕਿ ਆਪਣੇ ਨੂੰ ਆਪ ਨੂੰ ਪੈਰਾਂ ਤੇ ਖੜੇ ਕਰ ਲਈਏ, ਫਿਰ ਫਟਾਫਟ ਨਾਲ ਹੀ ਪੈਰਲਲ ਸ਼ੁਰੂ ਕਰ ਦੇਣਾ, ਜਿਹੜਾ ਆਪਣਾ, ਜਿਹਨੂੰ ਮੈਂ ਅੱਜ ਵਰਡ ਯੂਜ਼ ਕਰਦਾ, ਪੈਸ਼ਨ ਤੇ ਪ੍ਰੋਫੈਸ਼ਨ।
ਹੂੰ। ਜੀ। ਕਿ ਤੁਸੀਂ ਉਹਨਾਂ ਬੱਚਿਆਂ ਦੇ ਵਾਸਤੇ NSDC, not in India, ਇਕੱਲੇ ਭਾਰਤ ਨਹੀਂ ਸਗੋਂ ਕਿ ਬਾਹਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੰਮ ਕਰ ਰਹੇ ਹੋ। ਸਾਡੇ ਜਿਹੜੇ ਚਾਰ ਮਾਣਯੋਗ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੇ ਤੁਸੀਂ ਅਹਿਲਾ ਸਲਾਹਕਾਰ ਵੀ ਰਹੇ ਹੋ ਤਕਨੀਕੀ ਸਿੱਖਿਆ ਦੇ। ਇਸ ਵੇਲੇ ਵੀ ਤੁਸੀਂ ਇਸ ਜਿਹੜੀ ਮੌਜੂਦਾ ਸੇਵਾਵਾਂ ਆਪਣੀਆਂ ਦੇ ਰਹੇ ਹੋ, ਉਹਦੇ ਨਾਲ ਆਪਣੇ ਘਰ ਤੋਂ ਜਦੋਂ ਸੋਚ ਸ਼ੁਰੂ ਹੋਈ ਤੇ ਜ਼ਰੂਰੀ ਹੁੰਦਾ ਹੈ ਘਰ ਦਾ ਸਹਿਯੋਗ ਬੜਾ ਜ਼ਰੂਰੀ ਹੁੰਦਾ ਹੈ ਵੀ ਇਕੱਲਾ ਜਿਹੜਾ ਤੁਰਦਾ ਹੈ ਨਾ, ਉਹ ਤੁਰ ਤਾਂ ਪੈਂਦਾ ਹੈ ਜਦੋਂ ਤਹੱਈਆ ਕਰ ਲੈਂਦਾ ਹੈ, ਬੜੀ ਦੂਰ ਇਕੱਲੇ ਤੁਰਨਾ ਪੈਂਦਾ।
ਜੀ।
ਕਾਫਲਾ ਉਦੋਂ ਬਣਦਾ ਜਦੋਂ ਪਿੱਛੇ ਮੁੜ ਕੇ ਵੇਖਦਾ ਤੇ ਸਾਰੇ ਤੁਰ ਪੈਂਦੇ ਨੇ।
ਜੀ।
ਬਿਲਕੁਲ ਜੀ, ਔਰ ਜਿਵੇਂ ਤੁਸੀਂ ਗੱਲ ਕਹੀ ਕਿ ਜਦੋਂ ਇਹ ਸਫ਼ਰ ਸ਼ੁਰੂ ਹੋਇਆ, ਬਿਲਕੁਲ ਜੀ ਬਿਲਕੁਲ, ਜਦੋਂ ਸ਼ੁਰੂਆਤ ਕੀਤੀ, ਦੇਖੋ ਉਦੋਂ ਤਾਂ ਇਕੱਲੇ ਹੀ ਕਹਿੰਦੇ ਸਫ਼ਰ ਜਦੋਂ ਸ਼ੁਰੂਆਤ ਕੀਤੀ ਤਾਂ ਬਾਅਦ ਚੋਂ ਕਾਰਵਾਂ ਜੁੜਦਾ ਗਿਆ।
ਉਹ ਮਜ਼ਬੂਤ ਥੰਮ ਜ਼ਰੂਰ ਦੱਸੋ ਵੀ ਕਿਹੜਾ ਰਿਹਾ ਬੈਕ ਸਪੋਰਟ ਤੇ? ਜੀ ਜੀ।
ਔਰ ਮੇਨ ਗੱਲ ਸੀ ਕਿ ਰਹਿਮਤ, ਜਿਹੜੀ ਮੈਂ ਗੱਲ ਕਹਿਣਾ ਹੈ ਕਿ ਰਹਿਮਤ ਗੁਰੂ ਸਾਹਿਬ ਦੀ ਬਹੁਤ ਰਹੀ ਔਰ ਮਿਹਨਤ ਸਾਰੀ ਦੁਨੀਆ ਕਰਦੀ ਹੈ, ਰਹਿਮਤ ਸੀ, ਉਹਦੇ ਨਾਲ ਹੀ ਇਹ ਜਿਹੜੀ ਤੁਹਾਡੀ ਵਿਜ਼ਨ ਸੀ ਉਹ ਅੱਗੇ ਵੱਧਦੀ ਗਈ।
ਜੀ। ਜੀ।
ਔਰ ਇੱਕ ਇੰਟੈਂਟ ਬੜਾ ਕਲੀਅਰ ਸੀ ਕਿ ਵੀ ਯੂਥ ਲਈ ਕਰਨਾ ਹੈ। ਤੇ ਜਦੋਂ ਮੈਂ ਪੰਜਾਬ ਸਰਕਾਰ 'ਚ ਪਹਿਲੀ ਵਾਰ ਸੀਐਮ ਦੇ ਨਾਲ ਐਡਵਾਈਜ਼ਰ ਬਣਿਆ, ਪਹਿਲਾ ਐਡਵਾਈਜ਼ਰ ਸੀ ਭਾਰਤ ਦੇ ਵਿੱਚ, ਕਿਉਂਕਿ ਮੇਰੇ ਨਾਲ ਬੜੇ ਫਸਟ ਜੁੜੇ ਹੋਏ ਆ, ਤਾਂ ਪਹਿਲੀ ਵਾਰ ਐਡਵਾਈਜ਼ਰ ਬਣਨਾ with the chief minister for skill development, ਕਿਉਂਕਿ ਪੋਲੀਟੀਕਲ ਐਡਵਾਈਜ਼ਰ ਹੁੰਦੇ ਨੇ, ਸਕਿੱਲ ਮੈਂ ਪਹਿਲਾ ਸੀ।
ਜੀ। ਹੂੰ। ਜੀ। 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 ਹੂੰ।
ਔਰ ਪਹਿਲਾ ਮੌਕਾ ਜਿਹੜਾ ਮੈਨੂੰ ਮਿਲਿਆ <clears throat> state ਦੇ ਵਿੱਚ ਆਉਂਦੇ ਹਾਂ ਕਿ ਨੈਸ਼ਨਲ ਪਾਲਿਸੀ ਡਰਾਫਟ ਹੋ ਰਹੀ ਸੀ ਤੇ ਪੰਜਾਬ ਦੇ ਸੀਐਮ, ਸਾਰੇ ਸੀਐਮ ਦੇ ਇੱਕ ਕਮੇਟੀ ਪ੍ਰਾਈਮ ਮਿਨਿਸਟਰ ਨੇ ਬਣਾਈ, ਉਹਦੇ ਹੈੱਡ ਸੀ।
ਹੂੰ। ਜੀ।
ਤੇ ਮੈਨੂੰ ਸਾਰੇ chief minister of the India, ਅਸੀਂ ਬਹੁਤ ਮਿਹਨਤ ਕੀਤੀ ਔਰ ਨੈਸ਼ਨਲ ਪਾਲਿਸੀ ਆਫ ਜਿਹੜੀ ਸੀ of skill development and entrepreneurship 2015 ਚ ਅਸੀਂ ਲਾਂਚ ਕੀਤੀ।
ਜੀ। skill development. ਜੀ। ਜੀ।
ਤਾਂ ਉਹਦਾ ਮੈਨੂੰ ਬਹੁਤ ਮਾਣ ਹੈ ਕਿ ਅਸੀਂ ਬਹੁਤ ਮਿਹਨਤ ਕੀਤੀ ਉਹਦੇ ਦੇ ਵਿੱਚ। ਔਰ ਉੱਥੋਂ ਇਹ ਪੜਾਅ ਉਦੋਂ ਸਟੇਟ ਲੈਵਲ ਤੇ ਸੀ, ਪਹਿਲਾਂ ਸਟੇਟ ਨੂੰ ਸੈੱਟ ਕੀਤਾ।
ਜੀ।
ਸਭ ਤੋਂ ਵੱਡਾ ਜਿਹੜਾ ਰੋਲ ਜਿਹੜਾ ਮੈਨੂੰ ਮਿਲਿਆ ਮੇਰੇ ਲਾਈਫ ਪਾਰਟਨਰ ਡਾਕਟਰ ਪਰਵਿੰਦਰ ਕੌਰ ਨੇ, ਉਹਨਾਂ ਨੇ ਮਤਲਬ ਜਦੋਂ ਉਹ ਨਾਲ ਆਏ, ਕਿਉਂਕਿ ਇੱਕ ਬਹੁਤ ਅਸੀਂ ਨਿਕਲ ਜਾਂਦੇ ਸੀ, ਮੈਨੂੰ ਯਾਦ ਹੈ ਕਿ ਦੋ ਕੰਮ ਕਰਨੇ, ਸਵੇਰੇ ਨਿਕਲ ਜਾਣਾ, ਪਤਾ ਹੀ ਨਹੀਂ ਵਾਪਸ ਕਦੋਂ ਮੁੜਨਾ, ਔਰ ਕਈ ਕਈ ਦਿਨ ਬਾਹਰ ਰਹਿਣਾ, ਕਿਉਂਕਿ ਪੰਜਾਬ ਦਾ ਕੋਈ ਵੀ ਐਸਾ ਪਿੰਡ ਜਾਂ ਸ਼ਹਿਰ ਮੈਂ ਨਹੀਂ ਛੱਡਿਆ।
ਜੀ। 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 ਹੂੰ।
22 ਜ਼ਿਲ੍ਹੇ ਸੀ, 22 ਜ਼ਿਲ੍ਹਿਆਂ 'ਚ ਮੈਂ ਜਾਂਦਾ ਸੀ, ਯੂਥ ਨੂੰ ਮਿਲਦਾ ਸੀ।
ਜੀ। ਜੀ।
ਉਦੋਂ ਉਹਨਾਂ ਦੀ ਜਿਹੜੀ ਸਪੋਰਟ ਸੀ ਪਿੱਛੋਂ ਬਹੁਤ ਸਟਰੋਂਗ ਸੀ, ਦੁਆਵਾਂ ਵੀ ਕਰਨਾ ਆ, ਤੁਹਾਨੂੰ ਮੋਰਲ ਸਪੋਰਟ ਵੀ ਰਹਿਣੀ, ਔਰ ਫੈਮਿਲੀ ਦੇ ਵਿੱਚ ਜਿਹੜੇ ਬੱਚਿਆਂ ਦੇ ਨਾਲ, ਔਰ ਇਹ ਵੀ ਇੱਕ ਰੱਖਿਆ ਵੀ ਜਦੋਂ ਟਾਈਮ ਮਿਲਿਆ ਤਾਂ ਪੂਰਾ ਟਾਈਮ ਫੈਮਿਲੀ ਨਾਲ ਵੀ ਲਾਣਾ।
ਜੀ। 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 ਜੀ।
ਤੇ ਪਰ ਉਹਨਾਂ ਦੀ ਸਪੋਰਟ ਮੈਂ ਜੇ ਕਵਾਂਗਾ ਸਭ ਤੋਂ ਜ਼ਿਆਦਾ ਸੀ, ਅਲੋਂਗ ਵਿਦ my parents, ਜਿਨ੍ਹਾਂ ਨੇ ਸਾਨੂੰ ਬਹੁਤ ਇਹ ਇੱਕ ਜੇ ਉਹਨਾਂ ਦੀ ਮਿਹਨਤ ਸੀ, ਕਿਉਂਕਿ ਇੱਕ ਛੋਟੇ ਜਿਹੇ ਪਰਿਵਾਰ ਚੋਂ ਉੱਠ ਕੇ ਇੱਥੇ ਪਹੁੰਚਣਾ, ਉਹਨਾਂ ਦੀਆਂ ਅਰਦਾਸਾਂ ਬਹੁਤ ਸੀ।
ਜੀ। ਜੀ। ਜੀ, ਕਿਉਂਕਿ ਉਹਨਾਂ ਦੀਆਂ ਅਰਦਾਸਾਂ ਜਿਹੜੀਆਂ ਨਾ, ਉਹ ਕਿਤੇ ਨਾ ਕਿਤੇ ਤੁਹਾਨੂੰ ਪਹੁੰਚਾ ਦਿੰਦੀਆਂ ਨੇ।
ਹਾਂਜੀ, ਤੇ ਇਹ ਦੋ ਜਿਹੜੇ ਮਜ਼ਬੂਤ ਸਤੰਭ ਜੇ ਮੈਂ ਕਵਾਂਗਾ ਤਾਂ ਸਭ ਤੋਂ ਜ਼ਿਆਦਾ ਜਿਹੜੇ ਅੱਜ ਵੀ ਮੇਰੇ ਨਾਲ ਹੀ ਖੜੇ ਨੇ, ਮੇਰੇ ਮਿਸਿਸ ਨੇ, ਉਹਨਾਂ ਨੇ ਬਹੁਤ ਦਿੱਤਾ ਹੈ, and family support has been very big.
ਜੀ। ਹੂੰ। ਜਦੋਂ ਸੁਪਨੇ ਸਾਕਾਰ ਹੁੰਦੇ ਨੇ ਤੇ ਹੁੰਦੇ ਤੁਰੇ ਜਾਂਦੇ ਹੈ, ਤੇ ਜਿੱਦਾਂ ਜਿੱਦਾਂ ਸੋਚਦੇ ਗਏ ਉੱਦਾਂ ਉੱਦਾਂ ਹੁੰਦਾ ਗਿਆ।
ਜੀ।
ਹੁਣ ਇਸ ਵੇਲੇ ਕੀ ਮਹਿਸੂਸ ਕਰ ਰਹੇ ਹੋ?
ਇਸ ਵੇਲੇ ਮੈਂ ਜਿਹੜੀ ਗੱਲ ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਸਟੇਟ ਤੋਂ ਬਾਅਦ ਜਿਹੜਾ ਮੈਨੂੰ ਮੌਕਾ ਸੈਂਟਰ ਦਾ ਮਿਲਿਆ ਕਿ ਇਮੀਡੀਏਟਲੀ ਸੈਂਟਰ 'ਚ ਜਾ ਕੇ ਤੁਸੀਂ ਤੁਹਾਨੂੰ ਕਹਿੰਦੇ ਨਾ ਹੋਰ ਖੰਭ ਲੱਗ ਜਾਣੇ, ਵਿੰਗਸ ਮਿਲ ਗਏ, ਤੇ ਸੈਂਟਰ 'ਚ ਜਾ ਕੇ ਤੇ ਮੈਂ ਦੇਸ਼ ਦਾ ਇੱਕ ਹੋਰ ਰੂਪ ਦੇਖਿਆ ਕਿ ਬਈ ਪੰਜਾਬ ਦੇ ਵਿੱਚ ਤੇ ਮੈਂ ਬਿਲਕੁਲ ਇਨਗਰੋਸ ਹੋ ਗਿਆ ਸੀ, ਪਰ ਜਦੋਂ ਮੈਂ ਗਿਆ ਕਿ ਸਾਡਾ ਦੇਸ਼ ਜਿਹੜਾ ਆ, ਆਪਾਂ ਨੂੰ ਪਤਾ ਤਾਂ ਹੈ, ਪਰ ਮੈਂ ਹਰ ਸਟੇਟ ਵਿੱਚ ਗਿਆ ਔਰ ਹਰ ਸਟੇਟ ਦੇ ਯੂਥ ਨੂੰ ਮਿਲਿਆ ਔਰ ਮੈਂ ਇੱਕ ਚੀਜ਼ ਕੱਢੀ ਉਹਦੇ ਵਿੱਚੋਂ ਕਿ ਸਾਡਾ ਕੋਲ ਜਿਹੜਾ ਧਰੋਹਰ ਹੈ, ਉਹ ਬਹੁਤ ਵੱਡਾ ਹੈ ਔਰ ਉਹ ਧਰੋਹਰ ਜਿਹੜੀ ਸਾਡੀ ਐਸੈਟ ਹੈ, ਉਹ ਯੂਥ ਹੈ ਭਾਰਤ ਦੀ।
ਜੀ। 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 ਹੂੰ। ਹੂੰ। ਜੀ। ਹੂੰ। ਜੀ ਜੀ ਜੀ
ਔਰ ਮੈਂ ਹਮੇਸ਼ਾ ਕਹਿੰਦਾ ਹੈ ਕਿ nobody in at global level can ignore India now.
ਹੂੰ ਜੀ
ਉਹਦਾ ਇੱਕ ਹੀ ਰੀਜ਼ਨ ਹੈ। ਮੈਂ ਇੱਕ ਵਰਡ ਕੋਟ ਕਰੂੰਗਾ ਡਾਕਟਰ APJ Abdul Kalam ਜੀ ਦੇ। ਉਹਨਾਂ ਨੂੰ ਪੁੱਛਿਆ ਗਿਆ ਵੀ ਸਾਨੂੰ ਕਿਹੜੀ ਮਿਜ਼ਾਈਲ ਦੀ ਲੋੜ ਹੈ to be a super power, ਕਿਉਂਕਿ ਇੰਡੀਆ ਡਿਵੈਲਪਿੰਗ ਕੰਟਰੀ ਹੈ, ਡਿਵੈਲਪ ਕਦੋਂ ਬਣ ਜਾਏਗਾ ਔਰ ਕਿਹੜੀ ਨਿਊਕਲੀਅਰ ਮਿਜ਼ਾਈਲ ਬਣਾ ਰਹੇ ਹੋ?
ਜੀ, ਜ਼ਰੂਰ। ਜੀ ਹੂੰ ਜੀ ਜੀ।
ਉਹ ਕਹਿੰਦੇ ਸਾਨੂੰ ਕਿਸੇ ਨਿਊਕਲੀਅਰ ਮਿਜ਼ਾਈਲ ਦੀ ਲੋੜ ਨਹੀਂ ਹੈ, ਸਾਡੇ ਕੋਲ ਜਿਹੜਾ ਐਸੈਟ ਹੈ ਉਹ ਯੂਥ ਆਫ the India ਹੈ।
ਲੋੜ ਹੀ ਨਹੀਂ। ਜੀ
ਜਿਹੜਾ ਬੰਦਾ ਇਹਨੂੰ ਸੰਭਾਲ ਕੇ ਇਹਨੂੰ ਸ਼ਾਰਪਨ ਕਰ ਗਿਆ, ਇੰਡੀਆ ਨੂੰ ਕੋਈ ਨਹੀਂ ਰੋਕ ਸਕਦਾ ਅੱਗੇ ਵਧਣ ਤੋਂ।
ਜੀ ਜੀ
ਔਰ ਉਹਦਾ ਅੱਜ ਸਾਹਮਣੇ ਸਾਡੇ ਸਬੂਤ ਹੈ ਕਿ ਇਹ ਗੱਲ ਉਹਨਾਂ ਨੇ 2000 ਦੇ ਵਿੱਚ ਕਹੀ ਸੀ, ਈਅਰ 2000, ਵੈਨ ਹੀ ਲਾਂਚ ਵਿਜ਼ਨ 2020।
ਬਿਲਕੁਲ। ਜੀ ਜੀ ਹੂੰ
ਤੇ ਅੱਜ ਜੋ ਮੈਂ ਗੱਲ ਇਹ ਕਹਿਣਾ ਕਿ ਅੱਜ ਵਿੰਗਸ ਮਿਲ ਗਏ।
ਹੂੰ
ਅੱਜ ਤੁਹਾਡੇ ਕੋਲ, ਜਿਵੇਂ ਤੁਸੀਂ ਗੱਲ ਕਹੀ, ਤੁਹਾਡੇ ਕੋਲ ਸਾਰਾ ਕੁਝ ਉਹ ਹੈ।
ਜੀ
ਅੱਜ ਅਸੀਂ ਫੋਰਨ ਕੰਟਰੀਜ਼ ਨੂੰ ਕਿਹਾ ਕਿ ਵੀ ਮੇਰੇ ਕੋਲ ਜਿਹੜਾ ਧਰੋਹਰ ਹੈ, ਮੇਰੇ ਕੋਲ ਜਿਹੜੀ ਐਸੈਟ ਹੈ, ਅਸੀਂ ਉਹਨੂੰ ਤਿਆਰ ਕਰਕੇ ਤੁਹਾਨੂੰ ਦੇਵਾਂਗੇ, ਤੁਸੀਂ ਦੱਸੋ ਕੀ ਚਾਹੀਦਾ।
ਜੀ ਜੀ। ਨਿੱਕੀਆਂ ਨਿੱਕੀਆਂ ਸਕੀਮਸ ਹੈ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਉਹਨਾਂ ਨੂੰ ਕਿਵੇਂ ਅੱਗੋਂ ਤੁਸੀਂ ਉਹਨਾਂ ਨੂੰ ਚੈਨਲਾਈਜ਼ ਕਰਦੇ ਹੋ, ਤੁਸੀਂ ਉਹਨਾਂ ਨੂੰ ਆਪਣੀ ਰਹਿਨੁਮਾਈ 'ਚ ਕਿਵੇਂ ਰੱਖਦੇ ਹੋ?
ਅਸੀਂ ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ ਕਿ ਕਿਉਂਕਿ ਉਹਨਾਂ ਨੂੰ ਸਾਡੇ ਤੱਕ ਪਹੁੰਚਣ ਦੀ ਲੋੜ ਨਾ ਹੋਵੇ, ਪਹਿਲਾ ਮੇਰਾ ਸੀ ਵੀ ਅਸੀਂ ਇੱਕ ਸਿਸਟਮ ਕ੍ਰੀਏਟ ਕੀਤਾ ਜਿਹਨੂੰ ਅਸੀਂ ਕਹਿੰਦੇ ਡਿਸਟ੍ਰਿਕਟ ਲੈਵਲ ਕਮੇਟੀਜ਼, DSCs ਬਣਾਤੀਆਂ, ਜਿਹੜੀਆਂ ਅੰਡਰ ਦੀ ਡਿਪਟੀ ਕਮਿਸ਼ਨਰ ਹੈ।
ਜੀ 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 ਜੀ
ਹਰ ਜ਼ਿਲ੍ਹੇ ਦੇ ਵਿੱਚ ਉਹ ਕਮੇਟੀ ਬਣੀ ਹੈ ਔਰ ਉਹ ਸਾਰੀਆਂ ਸਕੀਮਾਂ ਨੂੰ ਜ਼ਿਲ੍ਹੇ ਲੈਵਲ ਤੇ ਕਰਦੀ ਹੈ।
ਜੀ ਹੂੰ ਜੀ
ਇਹ ਮੈਂ ਪੂਰੇ ਇੰਡੀਆ ਦੀ ਗੱਲ ਕਰ ਰਿਹਾ, ਪੰਜਾਬ ਤੋਂ ਸ਼ੁਰੂਆਤ ਕੀਤੀ ਸੀ ਪਰ ਨੈਸ਼ਨਲ ਲੈਵਲ ਤੇ ਇਹ ਚੀਜ਼ ਹੁਣ ਹੈਗੀ ਹੈ।
ਜੀ
ਤੇ ਯੂਥ ਜਿਹੜਾ ਆ, ਉਹਦੇ ਕੋਲ ਤੱਕ ਸਾਰੀਆਂ ਸਕੀਮਾਂ ਪਹੁੰਚ ਰਹੀਆਂ ਨੇ ਥਰੂ ਦੀ ਡਿਸਟ੍ਰਿਕਟ ਮੈਜਿਸਟ੍ਰੇਟ।
ਜੀ
ਇਸ ਤੋਂ ਇਲਾਵਾ ਵੀ ਅਸੀਂ ਕੀ ਕਰਦੇ ਹਾਂ ਕਿ ਸਾਡੇ ਪੋਰਟਲ ਬਣ ਗਏ, ਜਿਸੇ ਸਕਿੱਲ ਇੰਡੀਆ ਡਿਜੀਟਲ ਪੋਰਟਲ ਹੈ। ਅੱਜ ਕੋਈ ਵੀ ਬੱਚਾ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦਾ ਹੈ, ਉਹ ਸਕਿੱਲ ਇੰਡੀਆ ਡਿਜੀਟਲ, ਜੇ ਤੁਸੀਂ ਸੁਣਿਆ ਹੋਵੇ ਤੇ ਦੋ ਸਕੀਮ ਆਨਰੇਬਲ ਪ੍ਰਾਈਮ ਮਿਨਿਸਟਰ ਦੇ ਬੜੇ ਕਲੋਜ਼ ਹੈ, ਇੱਕ ਸਕਿੱਲ ਇੰਡੀਆ, ਇੱਕ ਡਿਜੀਟਲ ਇੰਡੀਆ।
ਜੀ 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 ਜੀ।
ਉਹਨਾਂ ਦੋਨਾਂ ਨੂੰ ਕਲੱਬ ਕਰਕੇ ਅਸੀਂ ਬਣਾਤਾ ਸਕਿੱਲ ਇੰਡੀਆ ਡਿਜੀਟਲ।
ਇੱਕ ਚੀਜ਼ ਜਿਹੜੀ ਤੁਹਾਡੇ ਉਸ ਪੂਰੇ ਦੇ ਪੂਰੇ ਪ੍ਰੋਫਾਈਲ ਨੂੰ ਪੜ੍ਹਦਿਆਂ ਵੀ ਇੱਥੋਂ ਤੱਕ ਸੋਚ ਲਿਆ ਵੀ ਸ਼ਾਇਦ ਕਿਸੇ ਹੋਰ ਨੇ ਉਸ ਪਾਸੇ ਸੋਚਿਆ ਹੀ ਨਹੀਂ, ਅਸੀਂ ਉਸ ਯੂਨੀਵਰਸਿਟੀ ਦਾ ਸੁਪਨਾ ਸੋਚ ਲਿਆ ਜਿੱਥੇ ਸਿਰਫ ਸਕਿੱਲ, ਜਿੱਥੇ ਸਿਰਫ ਟੈਕਨੋਲੋਜੀ, ਜਿੱਥੇ ਸਿਰਫ ਤੇ ਸਿਰਫ ਹੁਨਰ ਦੀ ਗੱਲ ਹੁੰਦੀ ਹੈ ਸਵੇਰ ਤੋਂ ਸ਼ਾਮ ਤੱਕ।
ਜੀ, ਐਕਚੁਅਲੀ ਜਦੋਂ ਮੈਂ ਇਸ ਪ੍ਰੋਫੈਸ਼ਨ 'ਚ ਆਇਆ, ਮੈਂ ਦੇਖਿਆ ਕਿ ਆਪਾਂ ਜਿਹੜੀ ਇਹਨੂੰ ਜੇ ਸਸਟੇਨੇਬਲ ਬਣਾਉਣਾ ਹੈ, ਕਿਉਂਕਿ ਅਸੀਂ ਇਹਨੂੰ ਇਹ ਨਹੀਂ ਕਰ ਸਕਦੇ ਵੀ ਸ਼ਾਰਟ ਟਰਮ ਪ੍ਰੋਗਰਾਮ ਚਲਾ ਲਏ ਜਾਂ ਜਿੱਥੇ ਅਸੀਂ ਸਰਕਾਰ ਲੈਵਲ ਤੇ, ਯੂਨੀਵਰਸਿਟੀਆਂ ਦਾ ਰੋਲ ਬਹੁਤ ਇੰਪੋਰਟੈਂਟ ਹੈ।
ਜੀ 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 ਬਿਲਕੁਲ।
ਕਦੀ ਵੀ ਆਪਾਂ ਦੇਖੀਏ, education system should be very strong.
ਜੀ
ਉਦੋਂ ਫਿਰ ਇੱਕ ਅਸੀਂ ਇਹ ਕਿਹਾ ਵੀ ਸਾਨੂੰ ਐਸੀ ਸਕਿੱਲ ਯੂਨੀਵਰਸਿਟੀ ਬਣਾਉਣੀ ਹੈ ਇੰਡੀਆ ਦੇ ਵਿੱਚ ਜਿਹੜੀ ਆਪਣੀ ਤਰ੍ਹਾਂ ਦੀ ਨਿਵੇਕਲੀ ਹੋਊਗੀ ਔਰ ਜਿਹਨੂੰ ਇੰਡਸਟਰੀ, ਕਿਉਂਕਿ ਮੈਂ ਬੜੀ ਫੋਰਮ ਤੇ ਗਿਆ, ਇੰਡਸਟਰੀ ਅਕੈਡਮੀਆਂ ਦੀ ਗੱਲ ਹੁੰਦੀ ਹੈ ਵੀ ਮਿਲ ਕੇ ਕੰਮ ਕਰੋ, ਮਿਲ ਕੇ ਕੰਮ, ਉਹਦਾ ਕੋਈ ਐਗਜ਼ਾਮਪਲ ਨਹੀਂ ਸੀ।
ਹੂੰ ਜੀ ਹੂੰ ਜੀ ਜੀ
ਇਹ ਐਗਜ਼ਾਮਪਲ ਹੈ ਜਿਹਦੇ 'ਚ ਇੰਡਸਟਰੀ ਤੇ ਅਕੈਡਮੀਆਂ ਨੇ ਮਿਲ ਕੇ ਯੂਨੀਵਰਸਿਟੀ ਬਣਾਈ ਔਰ ਆਪਣੀ ਤਰ੍ਹਾਂ ਦੀ ਨਿਵੇਕਲੀ ਯੂਨੀਵਰਸਿਟੀ।
ਜੀ ਹੂੰ
ਜਿਹੜਾ ਬੱਚਾ ਇਹਦੇ ਅੰਦਰ ਆ ਗਿਆ, ਉਹ ਬੱਚਾ ਜਿਹੜਾ ਹੈ ਉਹ ਇੱਕ ਡਿਫਰੈਂਟ ਸ਼ਖਸੀਅਤ ਬਣ ਕੇ ਨਿਕਲੇਗਾ, ਜਾਂ ਤੇ ਜੌਬ ਲੈ ਕੇ ਨਿਕਲੇਗਾ ਜਾਂ ਜੌਬ ਦੇਣ ਵਾਲਾ ਬਣ ਕੇ ਨਿਕਲੇਗਾ, ਡਿਗਰੀ ਲੈ ਕੇ ਨਹੀਂ ਜਾਣਾ।
ਜੀ। ਜੀ, ਬਹੁਤ ਖੂਬ।
ਇਹ ਮੈਂ ਕਲੀਅਰ ਰੱਖਿਆ ਵੀ ਇਕੱਲੇ ਅਸੀਂ ਪੇਪਰ ਕਹਿੰਦੇ, ਮੈਨੂੰ ਕਹਿੰਦਾ ਨਾ ਪੇਪਰ ਟਾਈਗਰ ਨਹੀਂ ਬਣਾਉਣੇ, ਰੀਅਲ ਟਾਈਮ ਟਾਈਗਰ ਬਣਾਉਣੇ ਨੇ।
ਜੀ। ਉਹਦੇ ਅੰਦਰ ਖੌਫ ਕੋਈ ਨਹੀਂ ਰਹਿ ਜਾਣਾ।
ਕੋਈ ਖੌਫ ਨਹੀਂ ਰਹਿਣਾ
ਜਦੋਂ ਉਹ ਦਹਿਲੀਜ਼ ਲੰਘ ਜਾਂਦਾ ਹੈ ਤੇ ਉਹਦਾ ਮੁਸਤਕਬਲ ਜਿਹੜਾ ਨਾ ਅੱਧਾ ਤਾਂ ਘੜਿਆ ਗਿਆ, ਵੀ ਉਹ ਪਹੁੰਚ ਗਿਆ ਉੱਥੇ।
ਜੀ।
ਉਸ ਤੋਂ ਬਾਅਦ ਅਗਲਾ ਜਿਹੜਾ ਹੈ ਉਹ ਉਹਦੀ ਮਿਹਨਤ ਹੈ ਉਹਨੂੰ।
ਮਿਹਨਤ। ਔਰ ਇੱਕ ਚੀਜ਼ ਮੈਂ ਹੋਰ ਇਹ 'ਚ ਐਡ ਕਰਨਾ ਚਾਹੁੰਦਾ ਕਿ ਯੂਨੀਵਰਸਿਟੀਆਂ ਜਨਰਲੀ ਕੈਂਪਸ ਤੱਕ ਲਿਮਿਟਿਡ ਹੁੰਦੀਆਂ।
ਜੀ।
ਇਸ ਯੂਨੀਵਰਸਿਟੀ 'ਚ ਅਸੀਂ ਦੋ ਵਿੰਗਸ ਹੋਰ ਦਿੱਤੇ ਕਿ ਉਹ ਬੱਚੇ ਜਿਹੜੇ ਕਿਸੇ ਕਾਰਨ ਪੜ੍ਹ ਚੁੱਕੇ ਨੇ ਪਰ ਅਨਇੰਪਲੋਇਡ ਨੇ, ਇਹ ਵੀ ਬਹੁਤ ਨੇ, ਉਹ ਵੀ ਇਸ ਯੂਨੀਵਰਸਿਟੀ ਦੇ ਥਰੂ ਅਸੀਂ ਉਹਨਾਂ ਨੂੰ ਇੰਪਲੋਏਬਲ ਬਣਾਉਣਾ ਹੈ।
ਹੂੰ। ਜੀ। ਹੂੰ। ਜੀ। ਹੂੰ।
ਆਪਣੇ ਬੱਚੇ ਨਹੀਂ ਇਕੱਲੇ, ਬਾਹਰਲੇ ਵੀ। ਤੀਸਰਾ ਇੱਕ ਹੋਰ ਬੜਾ ਪੁਆਇੰਟ ਰੱਖਿਆ ਵੀ ਉਹ ਬੰਦੇ ਜਿਹੜੇ ਸਕਿਲਡ ਨੇ ਪਰ ਸਰਟੀਫਾਈਡ ਨਹੀਂ ਹੈ, ਤੁਸੀਂ ਦੇਖਿਆ ਹੋਵੇਗਾ ਰੋਡ ਸਾਈਡ ਮਕੈਨਿਕ, ਉਹਨਾਂ ਨੂੰ ਵੀ ਅਸੀਂ ਇਹੋ ਜਿਹੀ ਚੀਜ਼ਾਂ 'ਚ ਲਿਆਂਦਾ ਵੀ ਇਹ ਯੂਨੀਵਰਸਿਟੀ ਸਾਰਿਆਂ ਦੇ ਲਈ ਲਾਈਫ 'ਚ ਚੇਂਜ ਲੈ ਕੇ ਆਊਗੀ।
ਜੀ। ਜੀ।
ਤੇ ਪਰ ਇਹ ਸੁਪਨਾ ਮੈਂ ਫਿਰ ਕਹਿੰਦਾ ਲੈਣਾ ਬੜਾ ਸੌਖਾ ਸੀ, ਪਰ ਪ੍ਰਮਾਤਮਾ ਦੀ ਮਿਹਰ ਨਾਲ ਮਿਹਨਤ ਕਰਕੇ ਅੱਜ ਉਹਨੂੰ ਸਾਕਾਰ ਕਰ ਦਿੱਤਾ ਔਰ ਇੱਕ ਵਧੀਆ ਯੂਨੀਵਰਸਿਟੀ ਬਣ ਕੇ ਨਿਕਲੀ ਹੈ।
ਜੀ। ਹੂੰ। ਜੀ। ਜੀ, ਇਨਸ਼ਾਅੱਲਾ ਇਹੀ ਸੋਚਦੇ ਹਾਂ ਔਰ ਉਸ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਸੋਚ ਤੁਸੀਂ ਲੈ ਕੇ ਤੁਰੇ ਹੋ, ਪਰਮਾਤਮਾ ਅੰਗ ਸੰਗ ਹੋ ਕੇ ਉਸ ਸੋਚ ਨੂੰ ਐਸੇ ਤਗੜੇ ਖੰਭ ਦੇਵੇ ਕਿ ਸੱਤ ਅਸਮਾਨ ਜਿਹੜੇ ਨੇ ਨਾ ਉਹ ਵੀ ਘੱਟ ਪੈ ਜਾਣ, ਉਸ ਤੋਂ ਵੀ ਉੱਚੀਆਂ ਉਡਾਰੀਆਂ ਲਾਓ।
ਜੀ
ਡਾਕਟਰ ਸੰਦੀਪ ਸਿੰਘ ਕੌੜਾ, ਸਭ ਤੋਂ ਜ਼ਿਆਦਾ ਵਧੀਆ ਚੀਜ਼ ਜਿਹੜੀ ਮਨਪਸੰਦ ਜਿਹੜਾ ਫਲ ਉਹਨਾਂ ਨੂੰ ਕਿਹੜਾ ਚੰਗਾ ਲੱਗਦਾ? ਇਹ ਫਟਾਫਟ ਵਾਲੇ ਜਵਾਬ ਨੇ, ਫਟਾਫਟ ਵਾਲੇ ਸਵਾਲ ਨੇ।
<laughs> ਜੀ ਜੀ, ਸਭ ਤੋਂ ਜ਼ਿਆਦਾ ਜੀ ਮੈਂਗੋ ਮੇਰਾ ਫੇਵਰੇਟ ਹੈ ਜੀ।
ਜੀ। ਉਹ ਜਦੋਂ ਭੋਜਨ ਹੈ ਸਾਹਮਣੇ ਤੇ ਸਭ ਤੋਂ ਪਹਿਲੀ ਤਰਜੀਹ ਉਹ ਕਿਸ ਤਰ੍ਹਾਂ ਦੇ ਭੋਜਨ ਨੂੰ ਜਾਂਦੀ ਹੈ?
ਸਭ ਤੋਂ ਪਹਿਲਾਂ ਤਾਂ ਹੈਗੀ ਹੋਮ ਕੁਕਡ ਫੂਡ ਹੋਏ, ਘਰ ਦਾ।
ਘਰ ਦਾ ਬਣਿਆ ਸਾਦਾ ਖਾਣਾ।
ਅਸੀਂ ਦੇਖੋ ਅੱਜ ਵੀ ਘਰ ਦਾ ਹੀ ਖਾਣਾ ਆਫਿਸ ਵੀ ਲੈ ਕੇ ਜਾਂਦੇ ਹਾਂ, ਘਰ ਦਾ ਜੋ ਸਿੰਪਲ ਸਾਦਾ ਖਾਣਾ ਉਹੀ ਬਸ ਲਾਈਕ ਕਰੀਦਾ ਜੀ।
ਜੀ। ਜੀ। ਤੇ ਇੱਥੇ ਫਿਰ ਧਰਮ ਪਤਨੀ ਦੇ ਪੂਰੇ ਨੰਬਰ ਨੇ ਵੀ ਜਿਹੜੇ ਇੱਥੇ ਵੀ ਪੂਰਾ ਪੂਰਾ ਸਾਥ ਨਿਭਾਉਂਦੇ ਆ।
ਪੂਰੇ ਜੀ, ਪੂਰੇ ਪੂਰੇ। ਜੀ ਜੀ ਜੀ।
ਕਿਹੜਾ ਰੰਗ ਬਹੁਤ ਪਸੰਦ ਹੈ?
ਸਭ ਤੋਂ ਜ਼ਿਆਦਾ ਜੋ ਮੈਨੂੰ ਪਸੰਦ ਹੈ ਜੀ ਬਲੂ ਕਲਰ, ਬਲੂ 'ਚ ਵੀ ਨੇਵੀ ਬਲੂ ਇਸ ਜ਼ਿਆਦਾ ਮੇਰਾ ਫੇਵਰੇਟ ਹੈ।
ਜੀ। ਜੀ। ਕਿਹੜਾ ਸ਼ਹਿਰ ਬਹੁਤ ਪਸੰਦ ਹੈ?
ਸ਼ਹਿਰ ਇੰਡੀਆ ਦਾ ਕਹਿ ਰਹੇ ਜਾਂ ਇੰਡੀਆ ਦਾ?
ਹਾਂਜੀ, ਇੰਡੀਆ ਦਾ।
ਜੇ ਤੁਸੀਂ ਮੈਨੂੰ ਕਹੋ ਤੇ ਸ਼੍ਰੀਨਗਰ ਜਿਹੜਾ ਆ ਬਹੁਤ ਪਸੰਦ ਹੈ, ਔਰ ਮੈਂ ਜਦੋਂ ਵੀ ਮੈਨੂੰ ਮੌਕਾ ਮਿਲੇ ਤਾਂ ਮੈਂ ਉੱਥੇ ਜ਼ਿਆਦਾ ਤੋਂ ਜ਼ਿਆਦਾ ਜਾਣਾ ਪਸੰਦ ਕਰਦਾ
ਬਹੁਤ ਪਸੰਦ ਹੈ, ਬਹੁਤ ਪਸੰਦ ਹੈ। ਤੇ ਜੇ ਅਸੀਂ ਭਾਰਤ ਤੋਂ, ਆਪਣੇ ਮੁਲਕ ਤੋਂ ਬਾਹਰ ਦੀ ਗੱਲ ਕਰਦੇ ਪਏ ਹਾਂ, ਕੋਈ ਐਸਾ ਇੱਕ ਹੁਣ ਤੁਸੀਂ ਉਹਨੂੰ ਸਿਟੀ ਕਹਿ ਸਕਦੇ ਹੋ, ਉਹਨੂੰ ਐਸਾ ਪਾਰਟ ਕਹਿ ਸਕਦੇ ਹੋ, ਐਸਾ ਸਟੇਟ ਕਹਿ ਸਕਦੇ ਹੋ, ਤੁਸੀਂ ਇੱਕ ਵੱਡੇ ਪੱਧਰ 'ਤੇ ਉਹਨੂੰ ਕੰਟੀਨੈਂਟ ਵੀ ਭਾਵੇਂ ਕਹਿ ਸਕਦੇ ਹੋ, ਵੀ ਜੇ ਇੱਥੇ ਨਾ ਹੁੰਦੇ, ਜੇ ਭਾਰਤ ਦੇ ਤੁਸੀਂ ਵਸਨੀਕ ਨਾ ਹੁੰਦੇ ਤੇ ਫਿਰ ਮਨ ਕਿੱਥੇ ਜਾਣਾ ਲੋਚਦਾ ਸੀ, ਕਿੱਥੋਂ ਦੇ ਹੁੰਦੇ?
ਜੀ। ਇਹ ਤੁਸੀਂ ਦੇਖੋ ਮੇਨਲੀ ਤਾਂ ਜਿਹੜਾ ਦਿਲ ਹੈ ਨਾ ਉਹ ਭਾਰਤ ਦੇ ਵਿੱਚ ਹੀ ਹੈ।
ਉਹ ਸਭ ਦਾ ਹੀ ਹੈ ਵੀ ਜੇ ਇੱਥੇ ਨਾ ਹੁੰਦੇ, ਜੇ ਕਿਤੇ ਪਰਮਾਤਮਾ ਤੁਹਾਨੂੰ ਕਿਤੇ ਹੋਰ ਪਾਸੇ ਜਾਣ ਦਾ ਕਿਤੇ ਮੌਕਾ ਦਿੰਦਾ, ਫਿਰ ਕਿੱਥੇ ਹੁੰਦੇ?
ਹਾਂ ਹੂੰ ਜੀ, ਉਹ ਮੈਨੂੰ ਦਿੰਦਾ ਤੇ ਮੈਂ ਲਾਈਕ ਕਰਦਾ ਜੀ to be in United Kingdom.
United Kingdom.
Yes.
ਜੀ।
ਔਰ ਉੱਥੇ ਵੀ ਪਾਰਟਿਕੂਲਰਲੀ ਜਿਹੜਾ ਸਿਟੀ ਜਿਹੜਾ ਮੈਂ ਬਹੁਤ ਲਾਈਕ ਕਰਦਾ ਉਹ ਹੈਗਾ ਆਕਸਫੋਰਡ, City of Oxford.
ਜੀ। United Kingdom ਦੇ ਤੁਸੀਂ ਬਾਸ਼ਿੰਦੇ ਬਣ ਗਏ, ਠੀਕ ਹੈ ਜੀ, ਤੁਸੀਂ ਉੱਥੋਂ ਦੇ ਨਾਗਰਿਕ ਬਣ ਗਏ।
ਜੀ।
ਹੁਣ ਉੱਥੇ ਸਿੰਗਰ ਕਿਹੜਾ ਪਸੰਦ ਹੈ? ਉੱਥੇ ਪੰਜਾਬ ਵਾਲਾ ਚੱਲੇਗਾ?
<laughs> ਉੱਥੇ ਪੰਜਾਬੀ ਤਾਂ ਹਰ ਜਗ੍ਹਾ ਹੀ ਹੈਗੇ ਜੀ, ਪੰਜਾਬ ਵਾਲਾ ਤਾਂ ਬਿਲਕੁਲ ਚੱਲੇਗਾ ਜੀ ਉੱਥੇ।
ਇਹ ਤੇ ਬਖਸ਼ਿਸ਼ ਹੈ ਉਸ ਪਰਮਾਤਮਾ ਦੀ।
ਹਾਂ ਜੀ ਜੀ ਜੀ।
ਸਿੰਗਰ ਕਿਹੜਾ ਪਸੰਦ ਹੈ?
ਸਿੰਗਰ ਜੇ ਮੈਨੂੰ ਗੁਰਦਾਸ ਮਾਨ ਜੀ ਬਹੁਤ ਪਸੰਦ ਹੈ ਜੀ, ਬਹੁਤ ਹੈ ਜੀ ਉਹਨਾਂ ਦੇ।
ਬਹੁਤ ਖੂਬ।
ਐਂਡ ਜੇ ਉਹ ਉਸ ਤੋਂ ਫੀਮੇਲ ਸਿੰਗਰ ਦੇ ਵਿੱਚ ਲਤਾ ਮੰਗੇਸ਼ਕਰ ਜੀ ਦਾ ਲਾਈਕ ਕਰਦੇ ਸੀ ਜੀ।
ਤੇ ਫੀਮੇਲ ਸਿੰਗਰ? ਬਹੁਤ ਬਹੁਤ ਖੂਬ, ਬਹੁਤ ਉਮਦਾ ਨਾ ਚੋਇਸ ਕਹਿ ਲਈਏ ਵੀ ਜਿਨ੍ਹਾਂ ਦੇ ਜਿਹੜੇ ਗੀਤ ਨੇ ਉਹ ਹਮੇਸ਼ਾ ਇੱਦਾਂ ਹੀ ਸਦਾ ਬਹਾਰ ਰਹਿੰਦੇ ਨੇ।
ਜੀ। ਔਰ ਮੈਨੂੰ ਸੂਫੀਆਨਾ ਬਹੁਤ ਪਸੰਦ ਹੈ, ਬਹੁਤ ਜ਼ਿਆਦਾ।
ਸੂਫੀਆਨਾ ਪਸੰਦ।
ਜਿਵੇਂ ਕੋਈ ਵੀ ਸੂਫੀ ਸਿੰਗਰ ਹੈ, ਉਹਨੂੰ ਸੁਣਨਾ, ਔਰ ਜਦੋਂ ਵੀ ਮੈਂ ਆਪਣੀ ਗੱਡੀ 'ਚ ਬੈਠਦਾ ਹਾਂ, ਜਦੋਂ ਟਰੈਵਲ ਕਰਦੇ ਹਾਂ, ਤਾਂ ਮੇਰੇ ਸੂਫੀਆਨਾ Song ਜਿਹੜੇ ਨੇ ਉਹ ਚੱਲਦੇ ਨੇ, ਉਹ ਚਾਹੇ ਪਾਕਿਸਤਾਨ ਸਿੰਗਰ ਨੇ, ਚਾਹੇ ਜਿਹੜੇ ਵੀ ਨੇ, ਲਾਈਕ ਕਰਦੇ ਉਹਨੂੰ।
ਜੀ। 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 ਤੇ ਇੱਕ ਸਵਾਲ ਸ਼ਖਸੀਅਤ ਦੇ ਉਸ ਹਸਤਾਖਰ ਦੇ ਨਾਲ ਹੈ ਵੀ ਨਾਮ ਦੇ ਮਗਰ ਲੱਗਿਆ ਸੰਦੀਪ ਸਿੰਘ ਕੌੜਾ, ਪਰ ਇੰਨੇ ਮਿੱਠੇ ਸੁਭਾਅ ਵਾਲੇ ਹੋ ਤੇ ਫਿਰ ਇਹ ਦੋਨੋਂ ਚੀਜ਼ਾਂ ਬੈਲੈਂਸ ਕਿਵੇਂ ਕਰਦੇ ਹੋ?
ਜੀ ਜੀ। ਨਹੀਂ, ਮੈਨੂੰ ਤਾਂ ਸਾਰੇ ਇਹੀ ਕਹਿੰਦੇ ਜੀ, ਨਾਮ ਤੁਸੀਂ ਕੌੜਾ ਰੱਖ ਲਿਆ, ਹੈਗੇ ਮਿੱਠੇ ਹੋ। ਹਾਂ, ਤੇ ਬਟ ਉਹੀ ਹੈ ਜੀ, ਬੀਇੰਗ ਅ ਹਮ ਜੀ ਜੀ, ਬੀਇੰਗ ਅ ਹੰਬਲ।
ਜੀ, ਚਲੋ ਉਹ ਤਾਂ ਨਾਲ ਮਿਲਦਾ ਆਇਆ ਨਾ। ਤੇ ਇਹ
ਜਿਹੜਾ ਪੰਜਾਬ ਦੀ ਦੇਖੋ, ਪੰਜਾਬ ਦੀ ਸ਼ਖਸੀਅਤ ਹੀ ਆਪਾਂ ਦੇਖੀਏ ਤਾਂ ਪੰਜਾਬੀ ਵੈਸੇ ਹੀ ਹੰਬਲ ਨੇ, ਪਿਆਰ ਕਰਦੇ ਨੇ।
ਜੀ। ਜੀ।
ਤਾਂ ਉਹੀ ਹੈ ਕਿ ਪਿਆਰ ਗੁਰੂਆਂ ਸਾਹਿਬ ਨੇ ਵੀ ਕਿਹਾ, ਗੁਰੂ ਸਾਹਿਬ ਨੇ, ਕਿ ਪਿਆਰ ਜਿੰਨਾ ਹੋਵੇ, ਤੇ ਕੋਸ਼ਿਸ਼ ਇਹੀ ਕਰੀਦੀ ਹੈ ਕਿ ਬੀ ਹੰਬਲ।
ਜੀ। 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 ਜੀ।
ਮੈਨੂੰ ਲੋਕ ਕਹਿੰਦੇ ਨੇ ਕਿ ਤੁਹਾਡੇ 'ਚ ਕੋਈ ਚੁੰਬਕ ਹੈ ਵੀ ਜਦੋਂ ਕੋਈ ਤੁਹਾਨੂੰ ਮਿਲ ਗਿਆ ਤੇ ਤੁਸੀਂ ਉਹਦੇ ਨਾਲ ਜਿਹੜਾ ਆ ਵੀ ਉਹ ਤੁਹਾਡੇ ਨਾਲ ਅੱਗੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਸਪੈਂਡ ਕਰਨਾ ਚਾਹੁੰਦਾ ਆ।
ਜੀ।
ਜੀ।
ਜੀ। ਤੇ ਉਹ ਐਸਾ ਇੱਕ ਕੰਮ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਅਗਲੇ 2-3 ਸਾਲਾਂ ਦੇ ਵਿੱਚ?
ਇਸ ਟਾਈਮ ਜੋ ਸਾਡੀ ਸਟੇਟ ਆਫ ਪੰਜਾਬ ਹੈ, ਇਹਨੂੰ ਇੱਕ ਇਫੈਕਟਿਵ ਲੀਡਰਸ਼ਿਪ ਦੀ ਲੋੜ ਹੈ।
ਜੀ।
ਮੇਰਾ ਜੋ ਆਪਣਾ ਪੁਆਇੰਟ ਹੈ ਕਿ ਸਟੇਟ ਨਾਲ ਬਹੁਤ ਜ਼ਿਆਦਾ ਪਿਆਰ ਹੈ।
ਜੀ।
ਜੋ ਮੈਂ ਨੈਸ਼ਨਲ ਲੈਵਲ 'ਤੇ ਬੈਠਾ ਹਾਂ, ਮੇਰਾ ਇਹ ਕਿ ਅਗਲੇ ਅਗਲੇ ਜਿਹੜਾ 2-3 ਸਾਲਾਂ ਦੇ ਵਿੱਚ ਸਟੇਟ ਨੂੰ ਇੱਕ ਐਸੀ ਸੇਧ ਦਿੱਤੀ ਜਾਵੇ, ਪੰਜਾਬ ਸਟੇਟ ਨੂੰ, ਕਿ ਇਹ ਜਿਹੜੀ ਸਟੇਟ ਹੈ ਇਹਨੇ ਫੂਡ ਬਾਊਲ ਆਫ ਇੰਡੀਆ ਦਾ ਕੰਮ ਕੀਤਾ, ਵਾਈਟ ਰੈਵੋਲੂਸ਼ਨ ਦਾ ਕੰਮ ਕੀਤਾ, ਗ੍ਰੀਨ ਰੈਵੋਲੂਸ਼ਨ ਇੱਥੇ ਆਇਆ, ਤੇ ਇਹ ਸਟੇਟ ਜਿਹੜੀ ਹੈ ਹੁਣ ਜਦੋਂ ਇੰਡੀਆ ਅੱਗੇ ਵਧ ਰਿਹਾ, ਵਿਕਸਿਤ ਭਾਰਤ ਬਣ ਰਿਹਾ ਹੈ, ਤੇ ਪੰਜਾਬ ਜੋ ਸਟੇਟ ਹੈ ਇਹ ਇੱਕ ਟੌਪ ਲੈਵਲ ਤੇ ਕੰਟਰੀਬਿਊਟ ਕਰੇ ਜਿਵੇਂ ਕਰਦੀ ਆਈ ਹੈ।
ਜੀ। ਜੀ, ਜੀ। ਜੀ। ਜੀ, ਜੀ। ਜੀ। ਜੀ।
ਤੇ ਮੇਰਾ ਫੋਕਸ ਸਟੇਟ ਦੇ ਉੱਪਰ ਜ਼ਿਆਦਾ ਹੈ ਕਿ ਮੈਂ ਨੈਸ਼ਨਲ ਤੇ ਜਾ ਕੇ ਵੀ ਸਟੇਟ ਨੂੰ ਫੋਕਸ ਕਰ ਰਿਹਾ ਕਿ 3 ਸਾਲਾਂ ਦੇ ਵਿੱਚ ਸਟੇਟ ਨੂੰ ਅਜੇ ਅਸੀਂ ਇਸ ਲੈਵਲ ਤੇ ਲੈ ਜਾਈਏ ਆਪਣੇ, and that too through the youth and technology, what you said.
ਜੀ। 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 ਜੀ, ਜੀ।
ਜੀ।
ਇਹ ਹੈਗਾ ਤੇ ਰੈਪਿਡ ਸੀ, ਪਰ ਅਸੀਂ ਇਹਨੂੰ ਬੜਾ ਡਿਟੇਲ ਵਾਲਾ ਰਾਊਂਡ ਬਣਾ ਦਿੱਤਾ।
ਜੀ।
ਤੇ ਜਾਂਦੇ ਜਾਂਦੇ ਇਹ ਗੱਲ ਜ਼ਰੂਰ ਕਹਿਣੀ ਹੈ ਕਿ ਮੈਂ ਜਿੱਥੇ ਵੀ ਹੁਣ ਇਸ ਵੇਲੇ ਹਾਂ, ਮੈਂ ਕਿੰਨਾ ਕੁ ਸੰਤੁਸ਼ਟ ਹਾਂ ਤੇ ਕਿੰਨਾ ਕੁ ਹਾਲੇ ਹੋਰ ਤੁਰਨਾ ਹੈ?
ਜੀ, ਇਹਦੇ 'ਚ ਮੈਂ ਜਿਹੜੇ ਵਰਡਸ ਆਪਾਂ ਤੁਸੀਂ ਵੀ ਸੁਣੇ ਨੇ ਕਿ ਵਿਲੀਅਮ ਵਰਡਸ ਦੇ "Miles to go before I sleep".
ਜੀ।
ਅਜੇ ਤੇ ਬਹੁਤ ਕੁਝ ਕਰਨਾ ਹੈ, ਪਰਮਾਤਮਾ, ਬਸ ਪਰਮਾਤਮਾ ਦੀ ਰਹਿਮਤ ਚਾਹੀਦੀ ਹੈ ਜੀ।
ਜੀ। ਬਾਕੀ ਹੈ। ਜੀ।
ਬਹੁਤ ਅੱਗੇ ਜਾਣਾ ਹੈ ਔਰ ਬਹੁਤ ਹੀ ਦੇਸ਼ ਲਈ ਵੀ ਕਰਨ ਦੀ ਲੋੜ ਹੈ ਅਜੇ।
ਜੀ।
ਤੇ ਮਾਈਲਸ ਟੂ ਗੋ।
ਜੀ।
ਤੇ ਮੈਂ ਇਹਦੇ 'ਚ ਇਹੀ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ ਕਿ ਜਿਹੜਾ ਮੈਨੂੰ ਸਟਰੈਂਥ ਮਿਲਦੀ ਹੈ, ਇੱਕ ਤੁਸੀਂ ਕਿਉਂਕਿ ਰੂਬਰੂ ਦੀ ਗੱਲ ਕਰ ਰਹੇ ਹੋ, ਮੇਰਾ ਇੱਕ ਇੰਟਰਸਟ ਹੋਰ ਬੜਾ ਪਿਆਰਾ ਹੈ ਕਿ ਜਿਹੜੇ ਸਾਡੇ ਪੰਛੀ ਨੇ, ਜਾਨਵਰ ਨੇ, ਇਹਨਾਂ ਨਾਲ ਟਾਈਮ ਲਾਉਣਾ ਬਹੁਤ ਅੱਛਾ ਲੱਗਦਾ।
ਜੀ। ਜੀ।
ਇਹ ਵੀ ਇੱਕ ਪੁਆਇੰਟ ਹੈ ਕਿ ਅਸੀਂ ਉਹਨਾਂ ਨੂੰ, ਅਸੀਂ ਇੱਕ ਬਹੁਤ ਪਿਆਰੀ, ਜਿੰਨਾ ਵੀ ਟਾਈਮ ਮਿਲਦਾ ਹੈ ਤੇ ਉਹਨਾਂ ਜਾਨਵਰ ਅਸੀਂ ਐਸੇ ਰੱਖੇ ਹੋਏ ਨੇ, ਉਹਨਾਂ ਦੇ ਨਾਲ ਮੈਂ ਮੈਕਸਿਮਮ ਟਾਈਮ ਲਾਉਂਦਾ, ਵਿਦ ਫੈਮਿਲੀ ਅਸੀਂ ਉਹਨਾਂ ਨਾਲ ਰਹਿੰਦੇ ਹਾਂ।
ਕੁਦਰਤ ਦੇ ਨੇੜੇ ਰਹਿਣਾ ਚੰਗਾ ਲੱਗਦਾ ਹੈ। ਜੀ।
ਉਹ ਇੱਕ ਬੜੀ ਰੀਜੂਵੀਨੇਟ ਕਰਦੀ ਹੈ ਚੀਜ਼।
ਜੀ। ਜੀ ਜੀ।
ਔਰ ਇਹ ਜਿਹੜੀ ਸਟਰੈਂਥ ਮਿਲ ਰਹੀ ਹੈ, ਇੱਕ ਤੁਹਾਡਾ ਜਿਹੜਾ ਮਕਸਦ ਹੈ, ਜਿਵੇਂ ਤੁਸੀਂ ਕਿਹਾ ਕਿ ਅੱਗੇ ਕਿੱਥੋਂ ਤੱਕ ਜਾਣਾ ਹੈ, ਉਹ ਉਹਦੇ 'ਚ ਲਈ ਹੋਰ ਬਹੁਤ ਵੱਡੀ ਸਟਰੈਂਥ ਮਿਲਦੀ ਹੈ ਕਿ ਬਹੁਤ ਅੱਗੇ ਜਾਣਾ ਹੈ।
ਹੂੰ। ਜੀ। ਜੀ।
ਜਿਵੇਂ ਮੈਂ ਤੁਹਾਨੂੰ ਕਿਹਾ ਕਿ ਪੰਜਾਬ ਨੂੰ ਪਹਿਲੇ ਕਰਨਾ ਔਰ ਉਸ ਤੋਂ ਬਾਅਦ ਨੈਸ਼ਨਲ ਲੈਵਲ ਤੇ ਜੋ ਵਿਕਸਿਤ ਭਾਰਤ 2047 ਹੈ।
ਜੀ। ਜੀ, ਸੋ ਉਹ ਵਾਲੀ ਸੋਚ ਦੇ ਮਾਲਕ ਹੋ, ਇਨ ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ।
ਬਿਲਕੁਲ ਜੀ, ਜਾਣਾ ਹੈ।
ਸੋ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਪ੍ਰੋਗਰਾਮ ਰੂਬਰੂ ਦੇ ਵਿੱਚ ਤੁਹਾਡੇ ਨਾਲ ਐਸੀ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਕੇ ਜੋ ਖੁਦ ਅੱਗੇ ਵਧਣ ਦੀ ਸੋਚ ਵਾਲਾ ਤੇ ਬਹੁਤਿਆਂ ਨੂੰ ਹੋਰ ਅਗਾਂਹ ਲੈ ਕੇ ਤੁਰਨਾ ਹੈ।
ਜੀ ਜੀ
ਬਹੁਤ ਬਹੁਤ ਸ਼ੁਕਰੀਆ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਐਂਡ ਦਰਸ਼ਕਾਂ ਦਾ ਵੀ ਬਹੁਤ ਬਹੁਤ।
ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਐਂਡ ਜਿਵੇਂ ਤੁਸੀਂ ਗੱਲ ਕਹੀ, ਭਾਈ ਵੀਰ ਸਿੰਘ ਦੀਆਂ ਸਤਰਾਂ ਨਾਲ ਹੀ ਸ਼ੁਰੂਆਤ ਕੀਤੀ ਸੀ, ਉਹਦੇ ਨਾਲ ਹੀ ਆਪਾਂ ਕਰਦੇ ਹਾਂ ਕਿ ਜੋ ਪਰਮਾਤਮਾ ਨੇ ਜੋ ਹੌਸਲਾ ਦਿੱਤਾ ਹੈ, ਉਹ ਹੌਸਲਾ ਅੱਗੇ ਮਿਲਿਆ ਰਹੇ ਔਰ ਅਸੀਂ ਅੱਗੇ ਵਧਦੇ ਰਹੀਏ।
ਜੀ। ਜੀ। ਸ਼ੁਕਰੀਆ।